92, 92, 3400, 1, 11, 12, 13, 13, 13, 13 13 ਜੀ, 13, 13 ਬਰਾਰ ਭਾਈ, 13, 3413 ਬੋਲੇ ਕਿਸੇ ਨੇ ਜੀ?
3413।
3413 ਰੁਪਏ ਲਿਖ ਜੈਨ ਸਾਹਿਬ।
ਜੈਨ ਸਾਹਿਬ ਜੀ। ਵੈਰਾਈਟੀ ਕਿਹੜੀ ਬਾਈ? ਵੈਰਾਈਟੀ ਕਿਹੜੀ ਬਾਊ ਜੀ? 17 18 3413 ਲੱਗੀ ਆ ਜੀ।
अरे 3700 पे घटी है इसकी, बदमाल हल्का माल है जी।
ਨਹੀਂ ਨਹੀਂ, 17 18 ਦਾ ਹਾਈਐਸਟ ਰੇਟ ਕਿੰਨਾ ਗਿਆ ਬਾਊ ਜੀ?
3700।
3700, 3750। ਵਾਹ ਵੀ ਵਾਹ, ਸਿਰਾ ਕਰਾਈ ਉਹਨੇ।
ਇੰਨੀ ਰੁਪਏ।
11।
11, 3100।
11।
ਗੋਰੀ ਹੋਊਗਾ ਜੀ। 3200।
11।
11, 51, 51, 3251।
पूछो।
ਆ ਕਿਹੜੀ ਹੈ?
3251।
17 18।
ਪ੍ਰੇਮ, ਉਹ ਪ੍ਰੇਮ। 3251।
3251।
3251, 3251। ਬੋਲੀ ਤਾਂ ਉਹਨਾਂ ਦੀ ਹੈ।
आप पूछो गाय हो गया रे।
3251।
3251।
ਕਿਹੜੀ ਹੈ?
3251 ਬੋਲਣਾ ਬਾਈ, 3251 ਰੁਪਏ।
1885।
1885, 1885, 3251, 3251, 1885।
2700 ਰੁਪਏ।
2700।
2700 ਰੁਪਏ, 2700 ਰੁਪਏ, 2700 ਰੁਪਏ। 11, 50, 52, 2752 ਬਾਬੂ, 2752, 52, 2700 ਜੀ, 11, 51, 52, 91, 92, 2900, 1, 11, 12, 31, 32, 51, 52।
ਫਰੀਦਕੋਟ ਮੰਡੀ 'ਚ ਤੁਸੀਂ ਵੇਖ ਸਕਦੇ ਹੋ ਕਿਸਾਨ ਸਾਥੀਓ, ਲਾਈਵ ਬੋਲੀ ਬਾਸਮਤੀ ਚੱਲੀ ਜਾਂਦੀ ਹੈ।
1, 51, 52, 71, 71, 3171 ਜੀ, 3171, 72, 72, 72, 72, 72, 73, 74, 75, 76, 76, 76, 70, 89, 91, 91, 3291। 3191 ਬੋਲਣਾ ਕਿਸੇ ਨੇ ਭਾਈ? ਬੋਲਣਾ ਭਾਈ ਕਿਸੇ ਨੇ? ਬਬਲੂ ਚਲ, 3191 ਰੁਪਏ।
3191 ਗਈ ਜੀ ਇਸ ਤਰ੍ਹਾਂ।
ਚੱਲੀਏ ਚਲੀਏ।
ਹਾਂਜੀ, 3100, 10, 15, 20, 3200, 3200 ਹੈ, 1, 11, 12, 3300, 1, 50, 55, 55, 3355, 3355, 3355, 3355, 3355।
लगा पंखा लग गया।
3355 ਲਾ ਦਾਂਗੇ।
56 करो।
ਤੂੰ 100 ਲਾ ਦੇ, ਬੁੜੀਆਂ ਲਾ ਦਾਂਗੇ ਯਾਰ, ਜਾਂ ਫਿਰ ਹੈਂ 50 ਜੀ, 60, 62, 65,
पूरे करो।
3200, 3400, 3400, ਇੱਕ ਜੀ, ਇੱਕ ਜੀ, 3401 ਜੀ, 3401 ਜੀ, 3401 ਜੀ, 3401 ਜੀ, 3401 ਜੀ, 3401। ਬੋਲਿਆ ਕਿਸੇ ਨੇ ਬਾਈ ਕੋਈ ਜਾਣ ਸਾਹਿਬ? 3401 ਰੁਪਿਆ ਤਾਊ ਐਂਡ ਕੰਪਨੀ।
3401, 17 18।
250 ਜੀ, 250। ਫੇਰ ਵੀ ਬੰਦਾ ਭੇਜ ਦੋ ਤੇ ਹੋ ਜਾਏ। ਮੁੱਛਲ ਦੀ ਬੋਲੀ ਚੱਲੀ ਜਾਂਦੀ। 250 ਰੁਪਏ।
ਆਹ ਢੇਰੀ ਮੁੱਛਲ ਦੀ ਹੈ ਜੀ। ਇਹ 1401 ਆ ਤੇ ਕਿਹੜੀ ਹੈ?
ਮੁੱਛਾਂ ਦਾ।
ਉਹ ਮੁੱਛਲ ਚ ਵੀ ਦੋ ਆ ਨਾ।
250 ਜੀ।
ਡੀਪੀ ਕਾ ਦੇ।
ਕਿਹੜੀ ਹੈ, 1401 ਕਿ ਨਹੀਂ?
1401।
ਮਿਕਸ ਹੀ ਕਰਦੇ ਹੁਣ ਬਸ। 250 ਰੁਪਏ, 250, 11 ਰੁਪਏ, 250 11 ਜੀ, 250 11 ਜੀ, 36, 51, 60, 70, 70, 2900, 1, 51, 51, 2951, 2951 ਬੱਪੂ।
2 ਕਿਲੋ ਚੌਲ ਤੁਹਾਡੇ ਕੋਲ ਲੈ ਆਵਾਂਗੇ। ਚੱਲ 75 ਕਰ।
75 ਜੀ, 2900, 5000 ਜੀ, ਇੱਕ ਜੀ, 51, ਹਾਂ, ਦੇ ਦਾਂਗੇ।
100 ਦੇ ਦੇਗਾ ਨਾ? ਪੰਜ ਕਰ।
ਪੰਜ ਦਾ 51 ਦਾ ਪਹਿਲਾਂ ਪਾ।
3105 है मुकेश।
3005 ਹੈ।
मेरे 51।
3000 ਹੈ ਗੱਦੀ ਦੀ ਪਤਾ 3000 ਹੈ।
3051 तो मेरे हैं गुरु।
ਆਹੋ।
तुमने पाँच बोला।
ਪੰਜ ਬੋਲੇ ਮੈਂ। ਚੱਲ 3105 ਸੀ।
3105 ਜੀ।
ਲਿਖਾਓ ਹੁਣ।
3105 ਜੀ, 3105 ਜੀ।
ਚਲੋ 6 ਬੋਲੋ ਯਾਰ।
6 ਜੀ, 6, 6।
ਨਹੀਂ, ਮੈਂ ਨਹੀਂ।
6।
ਕਹਿੰਦਾ ਮੈਂ ਚੌਲ ਲੈਣੇ ਨਾ।
3106 ਜੀ, 3106 ਬਾਈ।
10।
10, 11, 12, 49, 50, 50, 50, 3150।
ਨਹੀਂ
3150, 3150, 51, 52, 50, 55, 61, 62, 65, 66, 67, 68, 71, 71, 71, 72, 72, 3172, 3172,
76।
73 ਜੀ, 74।
81 ਪੂਜੀ।
81, 81, 81, 81, 3181 ਜੀ, 3181। ਕਿਉਂ ਯਾਰ?
ਗੋਲਡ ਹੈ।
ਕਿਉਂ ਬਈ? 81 ਰੁਪਏ, 3181। ਬੋਲਣਾ ਕਿਸੇ ਨੇ ਭਾਈ? 3100 ਕਿਆ ਕਿਆ ਹੈ? ਬੋਲਣਾ ਭਾਈ? ਸਹੀ ਹੈ, 3181। ਆ ਦੇਖੋ ਤਊ ਕੰਪਨੀ।